ਜੀ ਇਹ ਮੈਨੂੰ ਛੇ ਜੁਲਾਈ ਨੂੰ ਮੈਨੂੰ ਰਾਤ ਸਾਢੇ ਗਿਆਰਾਂ ਫੋਨ ਆਇਆ ਕੈਨੇਡਾ ਵੀ ਤੁਹਾਡੇ ਬ੍ਰਦਰ ਪੂਰੇ ਹੋ ਗਏ ਆ। ਅਤੇ ਮੈਂ ਫਿਰ ਮੈਨੂੰ ਯਕੀਨ ਨਹੀਂ ਆਇਆ ਪਹਿਲੇ, ਫਿਰ ਮੈਂ ਉਹਦੇ ਜਿਹੜਾ ਯਾਰ ਦੋਸਤ ਸੀਗਾ ਉਹਨੂੰ ਫੋਨ ਕੀਤਾ ਅਤੇ ਉਹ ਵੀ ਫੋਨ ਚੱਕਦਿਆਂ ਹੀ ਰੋਣ ਲੱਗ ਪਿਆ ਅਤੇ ਉਹਨੇ ਫਿਰ ਕੰਫਰਮ ਕੀਤਾ ਵੀ ਹਾਂਜੀ ਵੀ ਡੈਥ ਹੋ ਗਈ ਆ। ਅਤੇ then ਜੀ ਮੈਂ ਰਾਈਟ ਅਵੇ ਮੈਂ ਅਗਲੇ ਦਿਨ ਦੀ ਟਿਕਟ ਕਰਾਈ ਅਤੇ ਮੈਂ ਉੱਥੇ ਪਹੁੰਚਿਆ। ਮੇਰਾ ਮਹੀਨਾ ਪਹਿਲੇ ਯੂ ਐਸ ਦਾ ਵੀਜ਼ਾ ਲੱਗਾ ਸੀ ਵੀ ਮੈਂ ਜਾਣਾ ਸੀ ਉਹਨੂੰ ਮਿਲਣ, ਅਤੇ ਮਾਲਕ ਨੇ ਮੇਲ ਨਹੀਂ ਕਰਨ ਦਿੱਤੇ ਜੀ। ਫਿਰ ਬੜੇ ਔਖੇ ਹੋ ਗਏ ਜੀ। ਅੱਜ ਬੋਡੀ ਸਵੇਰੇ ਲਿਆਉਂਦੀ ਆ ਇੱਥੇ ਅੰਮ੍ਰਿਤਸਰ, ਉਤਰੀ ਫਲੈਟ ਸਾਢੇ ਗਿਆਰਾਂ ਸਵੇਰੇ ਰ- ਰਾਤ ਨੂੰ, ਅਤੇ ਫਿਰ ਹੁਣ ਜੀ ਸੰਸਕਾਰ ਕੀਤਾ ਜੀ ਹੁਣ। ਵਾਹਿਗੁਰੂ।
ਤੁਹਾਡੇ ਤੁਹਾਡੇ ਬ੍ਰਦਰ ਦਾ ਸੁਭਾਅ ਕਿਸ ਤਰ੍ਹਾਂ ਦਾ ਸੀਗਾ ਔਰ ਕਿਸ ਤਰ੍ਹਾਂ ਦੋਨਾਂ ਭਰਾਵਾਂ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਤੁਹਾਡਾ?
ਭਾਜੀ ਉਹਦੀ ਮੈਂ ਪੋਸਟ ਪਾਈ ਵੀ ਹਾਂ ਵੀ ਬੰਦਾ ਡੈਥ ਹੋ ਗਿਆ, ਮੈਨੂੰ ਇੰਨੇ ਮੈਸੇਜ ਕਾਲ ਆਉਂਦੇ ਵੀ ਮੈਂ ਬੰਦਿਆਂ ਨੂੰ ਨਹੀਂ ਜਾਣਦਾ ਜਿੰਨੇ ਉਹ ਉਹਨੂੰ ਉਹ ਉਹ ਬੰਦੇ ਨੂੰ ਜਾਣਦੇ ਆ। ਵੀ ਉਹਦਾ ਸੁਭਾਅ ਵੀ ਪ- ਪਿੰਡ 'ਚ ਪਤਾ, ਸਾਰਿਆਂ ਨੂੰ ਪਤਾ ਵੀ ਮਲਾਪੜਾ ਬੰਦਾ ਸੀ, ਵੀ ਕਿਸੇ ਨਾਲ ਕੋਈ ਖੁੰਦਕ ਨਹੀਂ, ਜਿੰਨਾ ਖੜਿਆ ਤੇ ਖੜਿਆ, ਵੀ ਉਹ ਨਹੀਂ ਸੀ ਵੀ ਦੋਗਲਾਪਨ ਨਹੀਂ ਸੀ ਉਸ ਬੰਦੇ 'ਚ।
ਕਿਤੇ ਨਾ ਕਿਤੇ ਮਲਾਲ ਹੈ ਕਿ ਭਾਰਤ ਸਰਕਾਰ ਨੇ ਮਦਦ ਨਹੀਂ ਕੀਤੀ ਮ੍ਰਿਤਕ ਦੇਹ ਵਾਪਸ ਲਿਆਉਣ।
ਜੀ ਪਹਿਲੇ ਤੇ ਪਹਿਲੇ ਜਦੋਂ ਮੈਂ ਉੱਥੇ ਜਾ ਕੇ ਮਦਦ ਦੀ ਗੁਆਰ ਲਾਈ ਤੇ ਉਹਨਾਂ ਨੇ ਪਹਿਲੇ ਨਹੀਂ ਗੱਲ ਸੁਣੀ ਮੇਰੀ। ਫਿਰ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਨੌ ਸਾਲ ਹੋ ਗਏ ਵੀ ਨਾ ਮੈਂ ਦੇਖਿਆ ਤੇ ਨਾ ਮੇਰੇ ਘਰਦਿਆਂ ਨੇ ਦੇਖਿਆ, ਫਿਰ ਉਹਨਾਂ ਨੇ ਮੈਂ ਵਿੱਚ ਦੋ ਕੁ ਬੰਦੇ ਹੋਰ ਪਏ ਉੱਥੇ ਮੁਸਲਮਾਨ ਬਾਈ ਸੀਗੇ, ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ ਅਤੇ ਉਹਨਾਂ ਨੇ ਫਿਰ ਸਾਰਾ ਪ੍ਰੋਸੈਸ ਟਿਲ the and we Indian consulate ਨਾਲ ਗੱਲ ਕਰਕੇ ਸਾਰਾ ਕੁਝ ਕਰਕੇ ਫਿਰ ਜੀ ਅਸੀਂ ਇੱਥੇ ਤੱਕ ਪਹੁੰਚ ਸਕੇ ਹਾਂ ਵੀ ਮੈਂ ਆਪਣੇ ਘਰਦਿਆਂ ਨੂੰ ਦਰਸ਼ਨ ਕਰਾ ਸਕਿਆ ਆਪਣੇ ਭਰਾ ਦੇ ਅਖੀਰਲੇ ਟਾਈਮ।
ਤਾਏ ਅਹ ਅੱਜ ਗੁਰਭੇਜ ਦਾ ਸੰਸਕਾਰ ਕੀਤਾ ਗਿਆ, ਇਹ ਕਦੋਂ ਡੈੱਡ ਬੋਡੀ ਪਹੁੰਚੀ ਔਰ
ਹਾਂਜੀ ਤਾਇਆ ਜੀ। ਇਹ ਸਾਨੂੰ ਛੇ ਤਰੀਕ ਤੋਂ ਪਤਾ ਲੱਗਾ ਸੀ ਇਹਦਾ ਵੀ ਅਟੈਕ ਹੋ ਗਿਆ ਇਹਨੂੰ, ਅਤੇ ਉਸ ਤੋਂ ਉਪਰੰਤ ਫਿਰ ਛੋਟਾ ਬੱਚਾ ਸਾਡਾ ਕੈਨੇਡਾ ਸੀ, ਉੱਥੇ ਚਲਾ ਗਿਆ।
ਹਾਂਜੀ। ਹੂੰ।
ਉਹਨੇ ਜਾ ਕੇ ਸਾਰਾ ਪ੍ਰਬੰਧ ਕੀਤਾ ਡੈੱਡ ਬੋਡੀ ਲਿਆਉਣ ਦਾ ਵੀ, ਫਿਰ ਰਿਸ਼ਤੇਦਾਰ ਵੀ ਹੋਰ ਸੀ, ਸਾਰਿਆਂ ਨੂੰ ਇਕੱਠੇ ਕਰਕੇ ਫਿਰ ਪਿੰਡ ਨੂੰ ਲਿਆਉਣ ਵਾਸਤੇ ਉਪਰਾਲਾ ਕੀਤਾ। ਬਹੁਤ ਮਾੜੀ ਘਟਨਾ ਹੋਈ ਹੈ, ਸਾਡੇ ਪਰਿਵਾਰ 'ਚ ਬਹੁਤ ਸਿਆਣਾ ਬੱਚਾ ਹੈ।
ਭਾਰਤ ਸਰਕਾਰ ਨੇ ਕੋਈ ਮਦਦ ਕੀਤੀ ਬੋਡੀ ਲਿਆਉਣ ਤੋਂ?
ਸਰਕਾਰ ਨੇ ਮਦਦ ਕੀ ਕਰਨੀ ਹੈ ਜੀ, ਸਾਡਾ ਰਸਤਾ ਅੱਜ ਦੂਜੇ ਪਿੰਡ ਦੇ ਵਿੱਚੋਂ ਅਸੀਂ ਸੰਸਕਾਰ ਕਰਨ ਡਏ ਹਾਂ, ਇਹ ਤੋਂ ਮੰਦਭਾਗਾ ਕੀ ਹੋ ਸਕਦਾ। ਸਰ ਸਰਕਾਰਾਂ ਨੂੰ ਵੀ ਸਾਰਿਆਂ ਨੂੰ ਦੱਸਿਆ, ਡੀ ਸੀ ਨੂੰ ਵੀ ਦੱਸਿਆ, ਉਹਨਾਂ ਦੇ ਨੌਲੇਜ ਵਿੱਚ ਵੀ ਹੈ, ਪਰ ਕੋਈ ਖਿਆਲ ਨਹੀਂ ਇੱਧਰ ਸਾਡੇ ਵੱਲ ਕੀਤਾ। ਅੱਜ ਸਾਨੂੰ ਇਹਦਾ ਵੇਖੋ ਕੀ ਹਾਲ ਆ ਵੀ ਦੂਜਾ ਪਿੰਡ ਛੱਡ ਕੇ ਸਾਰੀ ਸੰਗਤ ਉੱਥੇ ਖੜ੍ਹੀ ਆ, ਅਸੀਂ ਇੱਥੇ ਲੈ ਕੇ ਆ ਗਏ ਹਾਂ, ਮਜਬੂਰੀ ਆ।
ਜਲਦੀ ਤੋਂ ਜਲਦੀ ਇਹਦਾ ਖਿਆਲ ਕਰਨਾ ਚਾਹੀਦਾ, ਕਿਉਂਕਿ ਦਿੱਕਤਾਂ ਆਉਂਦੀਆਂ। ਹੋਰ ਇਹ ਤਾਂ ਮੁੜ ਹੀ ਨਹੀਂ ਸਕਦੇ ਜੋ ਸਾਡੇ ਨਾਲ ਵਾਪਰ ਗਿਆ। ਇਹ ਤਾਂ ਅਕਾਲ ਪੁਰਖ ਦਾ ਸਾਰਾ ਕੁਛ ਕੀਤਾ ਹੋਇਆ।
ਇਹ ਦਸ ਕੁ ਸਾਲ ਪਹਿਲਾਂ Gurbhej Singh U S A ਦੀ ਧਰਤੀ ਤੇ ਰੋਜ਼ੀ ਰੋਟੀ ਲਈ ਗਿਆ ਸੀ। ਇਸ ਦੇ ਪਿਤਾ ਜੀ ਥਾਣੇਦਾਰ ਨੇ, ਬਤੌਰ ਜਲੰਧਰ ਤੈਨਾਤ ਨੇ ਇਸ ਵੇਲੇ ਪੰਜਾਬ ਪੁਲਿਸ ਵਿੱਚ। ਬੜਾ ਹੋਣਹਾਰ ਬੱਚਾ ਸੀ ਔਰ ਡੇਲੀ ਗੱਲਬਾਤ ਇਹਨਾਂ ਦੇ ਪਰਿਵਾਰ ਨਾਲ ਹੁੰਦੀ ਸੀ। ਹੁਣ ਛੋਟੇ ਭਾਈ ਦੀ ਸ਼ਾਦੀ ਸੀ, ਦਸਵੇਂ ਮਹੀਨੇ ਇਹਨਾਂ ਨੇ ਇਕੱਠੇ ਹੋਣਾ ਸੀ ਸਾਰੇ ਪਰਿਵਾਰ ਨੇ, ਪਰ ਮਾਲਕ ਨੂੰ ਕੁਛ ਹੋਰ ਮਨਜ਼ੂਰ ਸੀ। ਕੁਛ ਦਿਨ ਪਹਿਲਾਂ ਉੱਥੇ ਦੱਸਦੇ ਆ ਵੀ ਇਹਨੂੰ ਹਾਰਟ ਅਟੈਕ ਆਇਆ ਅਤੇ ਉਸੇ ਦੌਰਾਨ ਉਹਦੀ ਫੌਰਨ ਮੌਤ ਹੋ ਗਈ, ਜਿਸ ਦੀ ਕਿ ਅੱਜ ਪੰਦਰਾਂ ਕੁ ਦਿਨਾਂ ਬਾਅਦ ਡੈੱਡ ਬੋਡੀ ਨੂੰ ਪਿੰਡ ਲਿਆਂਦਾ ਗਿਆ। ਪੂਰੇ ਗੁਰਮਰਿਆਦਾ ਅਨੁਸਾਰ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਬਹੁਤ ਦੁਖਦਾਈ ਘਟਨਾ ਆ। ਪਰਿਵਾਰ ਨੂੰ ਇਹ ਸਹਿਣੀ ਬਹੁਤ ਔਖੀ ਆ ਅਤੇ ਕੁਦਰਤ ਦਾ ਭਾਣਾ ਆ, ਅਸੂਲ ਆ, ਜੋ ਆਇਆ ਉਹਨੇ ਜਾਣਾ ਹੀ ਜਾਣਾ ਜੀ। ਅਤੇ ਬਹੁਤ ਹੋਣਹਾਰ ਬੱਚਾ ਸੀਗਾ, ਬੜਾ ਬੀਬਾ ਪਰਿਵਾਰ ਹੈ ਸਾਰਾ, ਸਾਰੇ ਤਾਲਮੇਲ ਸਾਰੇ ਇਲਾਕੇ ਨਾਲ ਇਹਨਾਂ ਦਾ ਹੈਗਾ। ਕੋਈ ਵੀ ਕਿਸੇ ਨੇ ਇੱਦਾਂ ਦਾ ਨਹੀਂ ਵੀ ਜੇ ਕਿਸੇ ਨਾਲ ਬੋਲਚਾਲ ਨਹੀਂ ਹੈਗਾ, ਬੜਾ ਨਿੱਘਾ ਪਰਿਵਾਰ ਆ। ਇਹ ਤਾਇਆ ਜੀ ਸਾਬਕਾ ਸਰਪੰਚ ਆ ਪਿੰਡ ਦੇ, ਸਰਦਾਰ ਸੁਖਦੇਵ ਸਿੰਘ ਹੋਣੀ, ਸਾਰਿਆਂ ਨਾਲ ਮੇਲ ਮਿਲਾਪ ਬਹੁਤ ਚੰਗੀ ਤਰ੍ਹਾਂ, ਪਰ ਬਹੁਤ ਦੁਖਦਾਈ ਘਟਨਾ ਵਾਪਰੀ ਹੈ।
ਇੱਕ ਜਿਹੜਾ
ਜਗਦੀਸ਼ ਸਿੰਘ।
ਜਗਦੀਪ ਸਿੰਘ ਜੀ, ਅੱਜ ਕਦੋਂ ਪਹੁੰਚੀ ਬੋਡੀ ਔਰ ਅੱਜ ਕਿਸ ਤਰ੍ਹਾਂ ਦਾ ਲੜਕਾ ਸੀ ਗੁਰਭੇਜ?
ਇਹ ਸਵੇਰੇ ਕੋਈ ਕਰੀਬ ਸਾਢੇ ਕੁ ਚਾਰ ਵਜੇ ਨਾਲ ਬੋਡੀ ਜਿਹੜੀ ਹੈ ਮੁੰਡੇ ਦੀ ਘਰ ਪਹੁੰਚੀ ਹੈ।
ਹੂੰ
ਸੋ ਬਹੁਤ ਦੁੱਖ ਭਰੀ ਖਬਰ ਹੈ ਇਹ।
ਹੂੰ।
ਤੇ ਬਾਕੀ ਘਰ ਦੇ ਪਰਿਵਾਰ ਦੇ ਨਾਲ ਤੇ ਹੁਣ ਕੋਈ ਚਲੋ ਦੁੱਖ ਜਿੱਦਾਂ ਵੀ ਹੈ, ਸਾਰੇ ਆਏ ਆ, ਦੁਨੀਆ ਸਾਰੀ ਪਬਲਿਕ ਆਈ ਹੈ, ਪਰ ਇੱਕ ਇਹਦੇ ਵਿੱਚ ਪ੍ਰੋਬਲਮ ਛੋਟੀ ਜਿਹੀ ਆਈ ਹੈ ਕਿ ਜਿੱਦਾਂ ਹੁਣ ਇੱਕ ਪਾਣੀ ਦਾ ਨਿਕਾਸ ਹੈ ਪਿੰਡ ਬਰਨਾਲੇ ਦਾ, ਉਹ ਇਹਨਾਂ ਦੇ ਜੋ ਪੁਰਬ ਜਿੰਨਾ ਵੀ ਪਰਿਵਾਰ ਹੈ ਸਾਰੇ ਉਸ ਪਿੰਡ ਦੇ ਵਿੱਚ ਜਾਂਦੇ ਸੀਗੇ। ਹੁਣ ਪਾਣੀ ਦੀ ਦਿੱਕਤ ਆਉਣ ਕਾਰਨ ਇਹਨਾਂ ਨੂੰ ਪਿੰਡ ਸਿੰਘਪੁਰ ਦੇ ਵਿੱਚ ਲਿਆ ਕੇ ਮੁੰਡੇ ਨੂੰ ਦਾਗ ਦਿੱਤਾ ਗਿਆ। ਬਾਕੀ ਮੈਂ ਤੇ ਇਹਦੇ ਵਿੱਚ ਚਲੋ ਜੋ ਰੱਬ ਦਾ ਭਾਣਾ ਮੰਨਣਾ ਪੈਂਦਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।